Prime Asia TV ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਨਵਜੀਤ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਦੀ ਧਰਤੀ ਅੱਜ ਪ੍ਰਕਾਸ਼ ਪੁਰਬ ਗੁਰੂ ਨਾਨਕ ਦੇਵ ਸਾਹਿਬ ਦਾ ਮਨਾਇਆ ਜਾ ਰਿਹਾ ਹੈ। ਸੁਲਤਾਨਪੁਰ ਦੀ ਧਰਤੀ ਸ੍ਰੀ ਬੇਰ ਸਾਹਿਬ ਗੁਰਦੁਆਰਾ ਸਾਹਿਬ ਦੇ ਅਸੀਂ ਮੌਜੂਦ ਹਾਂ। ਬਹੁਤ ਸਾਰੀ ਸੰਗਤ ਇੱਥੇ ਨਤਮਸਤਕ ਹੋਣ ਲਈ ਆਈ ਹੈ। ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ। ਵੱਖ-ਵੱਖ ਵੰਨਗੀਆਂ ਦੇਖਣ ਨੂੰ ਮਿਲਦੀਆਂ ਨੇ। ਹਰ ਸਾਲ ਦੀ ਤਰ੍ਹਾਂ ਹੀ ਇਸ ਸਾਲ ਵੀ ਇਹ ਜਿਹੜਾ ਪ੍ਰਕਾਸ਼ ਪੁਰਬ ਹੈ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਦ੍ਰਿਸ਼ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੀ ਹੋਈ ਹੈ। ਸੋ ਜਿਸ ਤਰ੍ਹਾਂ ਅਸੀਂ ਹਰ ਸਾਲ ਹੀ ਇੱਥੇ ਆਉਂਦੇ ਹਾਂ, ਗੁਰੂ ਸਾਹਿਬ ਦੇ ਘਰ ਆਉਂਦੇ ਹਾਂ ਤੇ ਹਰ ਇੱਕ ਦੀ ਸੁੱਖ ਮੰਗਦੇ ਹਾਂ, ਇਸੇ ਤਰ੍ਹਾਂ ਬਹੁਤ ਸਾਰੀਆਂ ਸੰਗਤਾਂ ਇੱਥੇ ਲੋਕਾਂ ਦੀ ਸੁੱਖ ਮੰਗਣ ਦੇ ਲਈ ਪਹੁੰਚਦੀਆਂ ਨੇ। ਸੋ ਦ੍ਰਿਸ਼ ਤੁਸੀਂ ਦੇਖ ਸਕਦੇ ਆ ਕਿ ਅੱਜ ਵੱਡੀ ਗਿਣਤੀ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਇੱਥੇ ਪਹੁੰਚੀ ਹੋਈ ਹੈ। ਹਰ ਸਾਲ ਹੀ ਇਸੇ ਤਰ੍ਹਾਂ ਇਹ ਸੰਗਤ ਇੱਥੇ ਅਪੜਦੀ ਹੈ। ਕਿਤੇ ਖੂਨਦਾਨ ਕੈਂਪ ਲੱਗਿਆ, ਕਿਸੇ ਪਾਸੇ ਕਿਤਾਬਾਂ ਦਾ ਲੰਗਰ ਲੱਗਿਆ, ਦੂਸਰੇ ਪਾਸੇ ਲੋਕ ਜਿਹੜੇ ਮੌਜੂਦ ਨੇ। ਅਸੀਂ ਉਧਰ ਵੀ ਜ਼ਰੂਰ ਗੱਲਬਾਤ ਕਰਨੀ ਹੈ, ਲੋਕਾਂ ਨਾਲ ਵੀ ਗੱਲਬਾਤ ਕਰਨੀ ਹੈ, ਕਿਉਂਕਿ ਦੇਸ਼ਾਂ ਵਿਦੇਸ਼ਾਂ ਤੋਂ ਜਦੋਂ ਸੰਗਤ ਇੱਥੇ ਪਹੁੰਚਦੀ ਹੈ ਤੇ ਇਸ ਮੁੱਖ ਸਥਾਨ ਦੇ ਉੱਪਰ ਮੱਥਾ ਟੇਕ ਕੇ ਅੱਗੇ ਵੱਲ ਜਾਂਦੇ ਨੇ। ਸੋ ਗੁਰੂ ਨਾਨਕ ਦੇਵ ਸਾਹਿਬ ਦੀ ਧਰਤੀ, ਸ੍ਰੀ ਬੇਰ ਸਾਹਿਬ ਦੀ ਧਰਤੀ, ਸੁਲਤਾਨਪੁਰ ਲੋਧੀ ਦੀ ਧਰਤੀ, ਜਿੱਥੇ ਵੱਡੀ ਗਿਣਤੀ ਵਿੱਚ ਲੋਕ ਇੱਥੇ ਪਹੁੰਚਦੇ ਨੇ। ਸੋ ਦ੍ਰਿਸ਼ ਤੁਸੀਂ ਦੇਖ ਸਕਦੇ ਆ ਕਿ ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਨੇ ਮੱਥਾ ਟੇਕ ਕੇ ਅੰਦਰੋਂ ਗੁਰਦੁਆਰਾ ਸਾਹਿਬ ਦੇ ਵਿੱਚੋਂ ਬਾਹਰ ਆ ਰਹੀਆਂ ਨੇ। ਇਧਰਲੇ ਪਾਸੇ ਸੰਗਤ ਲਈ ਪੰਡਾਲ ਸਜਿਆ ਹੋਇਆ ਤੇ ਬਹੁਤ ਸਾਰੀਆਂ ਸੰਗਤਾਂ ਇੱਥੇ ਵੀ ਪਹੁੰਚ ਰਹੀਆਂ ਨੇ। ਦੂਸਰੇ ਪਾਸੇ ਜੇ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਲੋਕ ਵੱਡੀ ਗਿਣਤੀ ਵਿੱਚ ਹਰ ਸਾਲ ਦੀ ਤਰ੍ਹਾਂ ਹੀ ਇੱਥੇ ਪਹੁੰਚਦੇ ਨੇ। ਗੁਰੂ ਨਾਨਕ ਸਾਹਿਬ ਦੀਆਂ ਸਿੱਖਿਆਵਾਂ ਦੇ ਉੱਪਰ ਚੱਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਬਾਬੇ ਨਾਨਕ ਨੇ ਇੱਕ ਗੱਲ ਕੀਤੀ ਸੀ ਆਪਣੀ ਬਾਣੀ ਦੇ ਵਿੱਚ, ਗੁਰਬਾਣੀ ਦੇ ਵਿੱਚ, ਕਿ ਕਿਸੇ ਨਾਲ ਵੀ ਭੇਦਭਾਵ ਨਹੀਂ ਕਰਨਾ, ਦਸਾਂ ਨੌਹਾਂ ਦੀ ਕਿਰਤ ਜਿਹੜੀ ਹੈ ਉਹ ਕਰਕੇ ਖਾਣੀ ਹੈ, ਪਖੰਡਾਂ ਦੇ ਵਿੱਚ ਨਹੀਂ ਪੈਣਾ। ਪਰ ਅੱਜ ਕੱਲ ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਦਾ ਫਲਸਫਾ ਸੀ, ਲੋਕ ਉਸ ਤੋਂ ਦੂਰ ਜਾ ਰਹੇ ਨੇ, ਲੋਕ ਉਸ ਫਲਸਫੇ ਤੋਂ ਬਹੁਤ ਦੂਰ ਜਾ ਚੁੱਕੇ ਆ। ਪਰ ਫਿਰ ਵੀ ਜਿਸ ਹਿਸਾਬ ਦੇ ਨਾਲ ਥੋੜੇ ਬਹੁਤੇ ਇਸ ਧਾਰਮਿਕ ਸਥਾਨ ਤੇ ਆ ਕੇ ਲੋਕ ਨਤਮਸਤਕ ਹੋ ਰਹੇ ਨੇ ਤੇ ਬਹੁਤ ਸਾਰੇ ਲੋਕ ਮੱਥਾ ਟੇਕ ਕੇ ਵਾਪਸ ਜਾ ਰਹੇ ਨੇ, ਆ ਰਹੇ ਨੇ। ਹਰ ਇੱਕ ਦਾ ਆਪਣਾ ਆਪਣਾ ਨਜ਼ਰੀਆ, ਪਰ ਫਿਰ ਵੀ ਅੱਜ ਦੇ ਇਸ ਦਿਨ ਦੇ ਉੱਪਰ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਆ ਉਹ ਇੱਥੇ ਪਹੁੰਚ ਰਹੇ ਨੇ। ਦੂਸਰੇ ਪਾਸੇ ਜੇਕਰ ਗੱਲ ਕਰੀਏ ਵੱਖ-ਵੱਖ ਵੰਨਗੀਆਂ ਦੀ ਤਾਂ ਇਥਲੇ ਪਾਸੇ ਖੂਨਦਾਨ ਕੈਂਪ ਜਿਹੜਾ ਆ ਹਰ ਸਾਲ ਦੀ ਤਰ੍ਹਾਂ ਹੀ ਲੱਗਿਆ ਹੋਇਆ। ਇੱਕ ਨਹੀਂ, ਦੋ ਨਹੀਂ, ਬਹੁਤ ਸਾਰੇ ਖੂਨਦਾਨ ਦੇ ਕੈਂਪ ਜਿਹੜੇ ਆ ਹਰ ਸਾਲ ਹੀ ਲੱਗਦੇ ਨੇ ਤੇ ਨਾਲ ਦੀ ਨਾਲ ਕਿਤਾਬਾਂ ਦੇ ਮੁਫਤ ਲੰਗਰ। ਸਭ ਤੋਂ ਖਾਸ ਗੱਲ ਹੁੰਦੀ ਹੈ ਹਰ ਸਾਲ ਦੀ ਤਰ੍ਹਾਂ ਹੀ ਕਿ ਇੱਥੇ ਬੂਟਿਆਂ ਦਾ ਜਿਹੜਾ ਪ੍ਰਸਾਦ ਹੈ ਉਹ ਵੀ ਦਿੱਤਾ ਜਾਂਦਾ ਹੈ। ਕੁਝ ਸਮਾਂ ਪਹਿਲਾਂ ਨਗਰ ਕੀਰਤਨ ਸਾਹਿਬ ਇੱਥੋਂ ਨਗਰ ਕੀਰਤਨ ਨਿਕਲੇ ਸੀ ਤੇ ਨਾਲ ਦੀ ਨਾਲ ਹੁਣ ਦ੍ਰਿਸ਼ ਤੁਸੀਂ ਦੇਖ ਸਕਦੇ ਇੱਥੇ ਕਿ ਜਿਹੜਾ ਖੂਨਦਾਨ ਕੈਂਪ ਹੈ ਉਹ ਇੱਥੇ ਲਾਇਆ ਗਿਆ। ਸੋ ਅਸੀਂ ਉਹਨਾਂ ਜਿਹੜੇ ਇੱਥੇ ਲੋਕ ਮੌਜੂਦ ਨੇ, ਤੁਸੀਂ ਦੇਖ ਸਕਦੇ ਆ ਕਿ ਕੋਈ ਨਾਮ ਨਹੀਂ ਲਿਖਾਉਂਦੇ, ਕੁਝ ਵੀ ਨਹੀਂ ਕਰਦੇ, ਪਰ ਫਿਰ ਵੀ ਉਹ ਇੱਥੇ ਆਪਣਾ ਜਿਹੜਾ ਟੈਸਟ ਹੈ ਉਹ ਕਰਵਾਉਂਦੇ ਨੇ, ਖੂਨਦਾਨ ਜਿਹੜਾ ਆ ਉਹ ਕਰਦੇ ਨੇ, ਕਿਉਂਕਿ ਕਿਹਾ ਜਾਂਦਾ ਹੈ ਖੂਨਦਾਨ ਮਹਾਦਾਨ, ਕਿਸੇ ਨਾ ਕਿਸੇ ਦੀ ਜਿਹੜੀ ਜ਼ਿੰਦਗੀ ਹੈ ਉਹ ਬਚਦੀ ਹੈ। ਸੋ ਦ੍ਰਿਸ਼ਟੀ ਦੇਖ ਸਕਦੇ ਡਾਕਟਰਾਂ ਦੀ ਜਿਹੜੀ ਟੀਮ ਹੈ ਉਹ ਆਪਣਾ ਜਿਹੜਾ ਕੰਮ ਹੈ ਉਹ ਕਰ ਰਹੀ ਹੈ। ਸੋ ਬਹੁਤ ਸਾਰੇ ਲੋਕ ਜੇ ਮੈਡੀਕਲ ਦੀ ਜ਼ਰੂਰਤ ਹੈ ਕਿਸੇ ਚੀਜ਼ ਦੀ ਵੀ, ਜਾਂ ਉਹ ਮੈਡੀਕਲ ਸੇਵਾਵਾਂ ਵੀ ਜਿਹੜੀਆਂ ਨੇ ਇੱਥੇ ਉਹ ਇਕੱਠੀਆਂ ਕਰ ਰਹੇ ਨੇ, ਲੈ ਰਹੇ ਨੇ, ਸਹੂਲਤ ਲੈ ਰਹੇ ਨੇ। ਇੱਧਰਲੇ ਪਾਸੇ ਦੀ ਬੂਟਿਆਂ ਦੀ ਗੱਲ ਕੀਤੀ ਹੈ ਤੇ ਬਹੁਤ ਸਾਰੇ ਲੋਕ, ਜਦੋਂ ਮੈਂ ਗੱਲ ਕਰਦਾ ਹੁੰਦਾ ਕਿ ਬੂਟਿਆਂ ਦਾ ਇੱਥੇ ਪ੍ਰਸਾਦ ਮਿਲਦਾ, ਤੇ ਉਹ ਲੋਕ ਕੋਈ ਸਿਰ ਤੇ ਬੂਟਾ ਰੱਖ ਕੇ ਜਾਂਦਾ, ਕੋਈ ਹੱਥ ਦੇ ਵਿੱਚ। ਇਹਨਾਂ ਨੂੰ ਜਦੋਂ ਸੰਤ ਸੀਚੇਵਾਲ ਇੱਥੇ ਮੌਜੂਦ ਹੁੰਦੇ ਨੇ ਤਾਂ ਉਹ ਹਮੇਸ਼ਾ ਹੀ ਲੋਕਾਂ ਨੂੰ ਕਹਿੰਦੇ ਨੇ ਕਿ ਵੱਧ ਤੋਂ ਵੱਧ ਵਾਤਾਵਰਨ ਦਾ ਖਿਆਲ ਰੱਖੋ। ਤੇ ਇਹ ਵਾਤਾਵਰਨ ਦੇ ਖਿਆਲ ਦੇ ਲਈ ਜਿਹੜੀ ਇੱਕ ਮੁਹਿੰਮ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਹਰ ਸਾਲ ਦੀ ਤਰ੍ਹਾਂ, ਉਹ ਮੁਹਿੰਮ ਜਿਹੜੀ ਹੈ ਹਮੇਸ਼ਾ ਹੀ ਚੱਲਦੀ ਰਹਿੰਦੀ ਹੈ। ਸੋ ਬਾਬੇ ਨਾਨਕ ਦੀ ਅਸੀਂ ਗੱਲ ਕੀਤੀ ਹੈ, ਗੁਰੂ ਸਾਹਿਬ ਦੀ ਧਰਤੀ ਦੇ ਉੱਪਰ ਜਦੋਂ ਇਹ ਲੋਕ ਵੱਡੀ ਗਿਣਤੀ ਵਿੱਚ ਇੱਥੇ ਆ ਕੇ ਮੱਥਾ ਟੇਕਦੇ ਨੇ, ਸੋ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਇਹ ਪੰਡਾਲ ਜਿਹੜਾ ਤੁਸੀਂ ਦੇਖ ਸਕਦੇ ਆ, ਮਿੱਟੀ ਧੁਨ ਜਗ ਚਾਨਣ ਹੋਇਆ, ਗੁਰੂ ਸਾਹਿਬ ਦੇ ਬਾਰੇ ਹਮੇਸ਼ਾ ਹੀ ਇਹ ਜਿਹੜੀ ਗੱਲ ਹੈ ਉਹਨਾਂ ਦੀ ਗੁਰਬਾਣੀ ਦੇ ਵਿੱਚੋਂ ਲਈ ਜਾਂਦੀ ਹੈ ਤੇ ਬਹੁਤ ਸਾਰੇ ਲੋਕ ਗੁਰਬਾਣੀ ਨੂੰ ਪੜ੍ਹਨ ਦਾ ਯਤਨ ਕਰਦੇ ਆ, ਗੁਰਬਾਣੀ ਦੇ ਵਿੱਚ ਜੋ ਕੋਈ ਲਿਖਿਆ ਹੈ, ਦਰਸਾਇਆ ਹੈ, ਉਹ ਤੇ ਚੱਲਣ ਦੀ ਕੋਸ਼ਿਸ਼ ਵੀ ਕਰਦੇ, ਪਰ ਬਹੁਤ ਸਾਰੇ ਲੋਕ ਭਟਕਦੇ ਵੀ ਨਜ਼ਰ ਆ ਰਹੇ ਨੇ। ਸੋ ਅੱਜ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਦੀ ਧਰਤੀ, ਗੁਰਦੁਆਰਾ ਸ੍ਰੀ ਬੇਰ ਸਾਹਿਬ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਹੈ ਇੱਥੇ ਪਹੁੰਚੀ ਹੋਈ ਹੈ, ਗੁਰੂ ਸਾਹਿਬ ਦੀ ਧਰਤੀ ਤੇ ਮੱਥਾ ਟੇਕਣ ਦੇ ਲਈ ਇੱਥੇ ਪਹੁੰਚੇ ਹੋਏ ਨੇ। ਸੋ ਦ੍ਰਿਸ਼ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੰਡਾਲ ਜਿਹੜਾ ਆ ਉਹ ਭਰਿਆ ਹੋਇਆ ਹੈ। ਵੱਡੀ ਗਿਣਤੀ ਵਿੱਚ ਲੋਕ ਬਾਹਰ ਵੀ ਲਾਈਨਾਂ ਦੇ ਵਿੱਚ, ਕਤਾਰਾਂ ਦੇ ਵਿੱਚ ਖੜੇ ਨੇ ਮੱਥਾ ਟੇਕਣ ਦੇ ਲਈ। ਸੋ ਬਿਲਕੁਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਹੈ ਇੱਥੇ ਪਹੁੰਚੇ ਹੋਏ ਨੇ। ਸੋ ਮੈਂ ਜਿਸ ਤਰ੍ਹਾਂ ਗੱਲ ਕੀਤੀ ਸੀ ਕਿ ਅੱਜ ਸ੍ਰੀ ਬੇਰ ਸਾਹਿਬ ਦੀ ਧਰਤੀ ਤੇ ਵੱਖ-ਵੱਖ ਵੰਨਗੀਆਂ ਦੇਖਣ ਨੂੰ ਮਿਲ ਰਹੀਆਂ ਨੇ, ਸਿੱਖਿਆ ਦੀ ਗੱਲ ਹੋਵੇ, ਸਿਹਤ ਦੀ ਗੱਲ ਹੋਵੇ, ਮੈਡੀਕਲ ਕੈਂਪ ਵੀ ਲੱਗਿਆ ਤੇ ਉੱਥੇ ਹੀ ਬਹੁਤ ਸਾਰੇ ਲੋਕ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਪਰ ਉਸ ਤੋਂ ਪਹਿਲਾਂ ਸਾਡੇ ਨਾਲ ਇੱਥੇ ਇੱਕ ਸਟਾਲ ਲੱਗਿਆ ਸੀ, ਅਸੀਂ ਗੱਲਬਾਤ ਕਰਦੇ ਉਹਨਾਂ ਨਾਲ, ਕਿਉਂਕਿ ਇਹਨਾਂ ਦੱਸਿਆ ਵਿਦੇਸ਼ ਦੀ ਸੰਸਥਾ ਹੈ, ਕਿਤਾਬਾਂ ਦੀ ਇੱਥੇ ਵੀ ਗੱਲ ਹੁੰਦੀ ਹੈ। ਸਾਨੂੰ ਹਮੇਸ਼ਾ ਹੀ ਇਹ ਚੰਗਾ ਲੱਗਦਾ ਕਿ ਕਿਤਾਬਾਂ ਦੇ ਅੰਗ ਸੰਗ ਰਹੀਏ, ਕਿਤਾਬਾਂ ਲੋਕਾਂ ਤੱਕ ਪਹੁੰਚਦੀਆਂ ਰਹਿਣ, ਗਿਆਨ ਲੋਕਾਂ ਤੱਕ ਪਹੁੰਚਦਾ ਰਹੇ। ਸੋ ਸਾਡੇ ਨਾਲ ਇੱਕ ਬੀਬੀ ਜੀ ਨੇ ਗੱਲਬਾਤ ਕਰਦੇ। ਕੀ ਨਾਮ ਹੈ ਜੀ ਤੁਹਾਡਾ?
ਇੰਦਰਜੋਤ ਕੌਰ ਹੈ ਜੀ।
ਅੱਛਾ, ਕਿਹੜੀ ਜਗ੍ਹਾ ਤੋਂ ਤੁਸੀਂ?
ਮੈਂ ਜੀਵਾ ਰਾਈ ਤੋਂ ਹਾਂ ਜੀ।
ਅੱਛਾ ਜੀ,
ਮੇਰਾ ਸਹੁਰਾ ਪਰਿਵਾਰ ਉੱਥੇ ਹੈ, ਬਟ ਮੇਰਾ ਪੇਕਾ ਪਿੰਡ ਜਿਹੜਾ ਹੈ ਉਹ ਸੁਲਤਾਨਪੁਰ ਲੋਧੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ, ਤੁਸੀਂ ਦੱਸਿਆ ਕਿ ਤੁਹਾਡੀ ਇੱਕ ਸੰਸਥਾ ਹੈ, ਅਮਰੀਕਾ ਦੇ ਵਿੱਚ ਕੰਮ ਕਰਦੇ ਹੋ, ਬਹੁਤ ਸਾਰੇ ਉਹਨਾਂ ਨਾਲ ਜੁੜੇ ਹੋਏ ਆ, ਨੌਕਰੀਆਂ ਕਰਦੇ, ਬੱਚਿਆਂ ਨੂੰ AI ਤਕਨੀਕ ਦੇ ਬਾਰੇ ਦੱਸਦੇ ਹੋ, ਇਹ ਪੂਰਾ ਸਮਝਾਇਓ ਜੀ ਕੀ ਆ।
ਹਾਂਜੀ। ਹਾਂਜੀ, ਸੋ ਆਮ PhD post doctorate, ਮੈਂ PhD USA ਤੋਂ ਹੀ ਕੀਤੀ ਹੈ and we are a team of PhDs। ਅਸੀਂ ਟੌਪ ਯੂਨੀਵਰਸਿਟੀਜ਼ ਜਿਵੇਂ UCLA, MIT, Stanford, ਉੱਥੋਂ PhDs ਕੀਤੀ ਹੈ ਸਾਡੇ ਟੀਮ ਦੇ ਮੈਂਬਰਸ ਨੇ।
ਅਸੀਂ ਆਨਲਾਈਨ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ ਕਲਾਸਿਸ ਰਨ ਕਰਦੇ ਹਾਂ ਸਟੂਡੈਂਟਸ ਲਈ। ਸੋ ਸਾਡਾ ਮੋਟਿਵ ਇਹ ਹੈ ਕਿ ਜਦੋਂ ਇੰਟਰਨੈਟ ਬੂਮ ਹੋਇਆ ਤਾਂ ਆਪਾਂ ਉਹ ਟ੍ਰੇਨ ਜਿਹੜੀ ਆਪਣੇ ਪੰਜਾਬ ਨੇ ਉਹ ਛੱਡ ਦਿੱਤੀ, ਬਟ AI ਜਿਹੜਾ ਹੈ ਉਹ ਹਾਲੇ ਸ਼ੁਰੂ ਹੀ ਹੋਇਆ, ਇੱਕ ਬੱਚਾ ਹੀ ਹੈ, ਇਹਨੂੰ ਕੰਪਨੀਜ਼ ਹਾਲੇ ਬਣਾ ਰਹੀਆਂ ਨੇ। ਸੋ ਮੋਟਿਵ ਇਹ ਹੈ ਕਿ ਜਿੱਦਾਂ ਜਿੱਦਾਂ ਇਹ ਵੱਡਾ ਹੋਵੇ, ਸਾਡੇ ਬੱਚਿਆਂ ਕੋਲ ਆਲਰੇਡੀ ਇਹਦੀ ਜਾਣਕਾਰੀ ਹੋਵੇ, ਸਾਡੇ ਬੱਚੇ ਇਸ ਵਿੱਚ ਪਿੱਛੇ ਨਾ ਰਹਿਣ। ਇੰਡੀਆ ਵਿੱਚ ਵੀ ਜਿਹੜਾ ਹੈ ਆਲਰੇਡੀ ਇਸ ਟੈਕਨੀਕ ਬਾਰੇ ਤੁਸੀਂ ਦੇਖੋਗੇ, ਜਿਹੜੇ ਬੈਂਗਲੌਰ ਹੈ, ਨੋਇਡਾ ਹੈ, ਗੁਰੂਗ੍ਰਾਮ ਹੈ, ਇਹ ਸ਼ਹਿਰਾਂ ਵਿੱਚ ਬੜੀ ਜਾਣਕਾਰੀ ਹੈ। ਸੋ ਸਾਡਾ ਮੋਟਿਵ ਇੱਥੇ ਕਲਾਸਿਸ ਰਨ ਕਰਨ ਦਾ ਇਹ ਹੈ ਕਿ ਸਾਡੀ ਕਮਿਊਨਿਟੀ ਇਸ ਚੀਜ਼ 'ਚ ਪਿੱਛੇ ਨਾ ਰਵੇ। ਜਦੋਂ ਇਹ ਟ੍ਰੇਨ ਹਾਲੇ ਸ਼ੁਰੂ ਹੀ ਹੋਈ ਹੈ, ਆਲਰੇਡੀ ਉਹਨਾਂ ਨੂੰ ਇਸ ਬਾਰੇ ਪਤਾ ਹੋਵੇ। ਨੀਤੀ ਆਯੋਗ ਜਿਹੜਾ ਇੰਡੀਆ ਦਾ ਹੈ, ਭਾਰਤ ਦਾ ਨੀਤੀ ਆਯੋਗ, ਉਹਨਾਂ ਦੀ ਅਫੀਸ਼ੀਅਲ ਸਟੇਟਮੈਂਟ ਹੈ ਕਿ 2030 ਤੱਕ 40 ਲੱਖ ਨੌਕਰੀਆਂ AI ਦੇ ਫੀਲਡ ਵਿੱਚ ਨਿਕਲਣਗੀਆਂ। ਸੋ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਆਲਰੇਡੀ ਪ੍ਰੀਪੇਅਰਡ ਰਹਿਣ ਉਹਨਾਂ ਜੌਬਸ ਲਈ।
ਅੱਛਾ, ਕੀ ਦੱਸਿਓ, ਤੁਸੀਂ ਦੱਸਿਆ ਕਿ ਬੱਚਿਆਂ ਤੱਕ ਪਹੁੰਚਣ ਦਾ ਯਤਨ ਕਰਦੇ ਹੋ, ਫਿਰ ਬੱਚਿਆਂ ਤੱਕ ਪਹੁੰਚ ਕਿੱਦਾਂ ਹੁੰਦੀ ਜਾਂ ਬੱਚੇ ਤੁਹਾਡੇ ਤੱਕ ਪਹੁੰਚ ਕਰਦੇ ਆ ਜਾਂ ਰਜਿਸਟ੍ਰੇਸ਼ਨ ਕਿਵੇਂ ਹੁੰਦੀ ਹੈ, ਉਹ ਸਾਰੀ ਪ੍ਰਕਿਰਿਆ ਕੀ ਹੈ? ਜੇਕਰ ਮੰਨ ਲਓ ਸਾਡਾ ਕੋਈ ਪ੍ਰੋਗਰਾਮ ਦੇਖ ਰਿਹਾ, ਕਿਸੇ ਬੱਚੇ ਨੇ ਤੁਹਾਡੇ ਨਾਲ ਸ਼ਾਮਲ ਹੋਣਾ, ਉਹ ਕੋਰਸ ਕਰਨਾ ਚਾਹੁੰਦਾ, ਕਿਸ ਤਰ੍ਹਾਂ ਸ਼ਮੂਲੀਅਤ ਕੀਤੀ ਜਾ ਸਕਦੀ ਹੈ?
ਹਾਂਜੀ, ਸੋ ਤੁਸੀਂ ਜੇ ਸਿੰਪਲੀ ਗੂਗਲ ਤੇ PAI, ਜਿਹੜੀ ਸ਼ਾਰਟ ਫਾਰਮ ਹੈ ਪੰਜਾਬ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ, PAI Excel EXCEL type ਕਰੋਗੇ, ਤੁਸੀਂ ਸਾਡੀ ਵੈਬਸਾਈਟ ਤੇ ਜਾਓਗੇ। ਤੁਸੀਂ ਜੇ ਥੋੜਾ ਕੈਮਰਾ ਭਾਵੇਂ ਬਾਅਦ ਚ ਪੈਨ ਕਰਕੇ ਤੁਸੀਂ QR code ਵੀ ਜੇ ਦਿਖਾ ਸਕਦੇ ਹੋ ਤਾਂ QR code ਦੇ ਨਾਲ ਵੀ ਸਾਡੀ ਵੈਬਸਾਈਟ ਤੇ ਜਾ ਸਕਦੇ ਨੇ। ਉਸ ਤੋਂ ਇਲਾਵਾ ਮੇਰਾ ਡਾਕਟਰ ਇੰਦਰਜੋਤ ਕੌਰ ਤੇ ਇੱਕ ਹੋਰ ਜਿਹੜੇ ਮੈਂਟਰ ਨੇ ਡਾਕਟਰ ਸੰਦੀਪ ਸਿੰਘ ਸੰਧਾ, ਤੁਸੀਂ ਸਾਡਾ ਨਾਮ ਵੀ ਜੇ ਆਨਲਾਈਨ ਟਾਈਪ ਕਰੋਗੇ ਸਾਡੀਆਂ ਪ੍ਰੋਫਾਈਲਸ ਖੁੱਲਣਗੀਆਂ, ਕਿਉਂਕਿ ਸਾਡਾ ਰਿਸਰਚ ਵਰਕ ਬਹੁਤ ਹੈ ਇਸ ਫੀਲਡ ਵਿੱਚ। ਸੋ ਤੁਸੀਂ ਉੱਥੇ ਵੀ ਸਾਰੀ ਜਾਣਕਾਰੀ ਇਸ ਬਾਰੇ ਲੈ ਸਕਦੇ ਹੋ।
ਅੱਛਾ, ਇੱਕ ਚੀਜ਼ ਹੋਰ ਦੱਸਿਓ, ਤੁਸੀਂ ਦੱਸਿਆ ਸੀ ਕਿ ਚਲੋ ਇਹ ਤਾਂ ਹੋ ਗਿਆ ਬੱਚਿਆਂ ਨੇ ਰਜਿਸਟ੍ਰੇਸ਼ਨ ਕਿਵੇਂ ਕਰਨੀ ਹੈ, ਜੇ ਸਿੱਖਿਆ ਦੀ ਗੱਲ ਆਉਂਦੀ ਹੈ, ਬੱਚਿਆਂ ਨੂੰ ਜੋੜਦੇ ਆ ਤੁਸੀਂ ਨਾਲ, ਉਹਨਾਂ ਨੂੰ ਕੋਰਸ ਬਾਰੇ ਸਿਖਾਉਂਦੇ ਹੋ ਜਾਂ AI ਦੇ ਬਾਰੇ ਦੱਸਦੇ ਹੋ, ਜਾਂ ਬਹੁਤ ਸਾਰੇ ਲੋਕ ਅੱਜ ਕੱਲ੍ਹ ਵੀਡੀਓ ਜਨਰੇਟ ਕਰ ਰਹੇ ਆ, ਵੱਖ-ਵੱਖ ਪਲੇਟਫਾਰਮ ਲਈ ਵਰਤ ਰਹੇ ਆ, ਤਸਵੀਰਾਂ ਜਨਰੇਟ ਕਰ ਰਹੇ, ਕੀ ਤੁਸੀਂ ਜਨਰੇਟ ਕਰਨਾ ਸਿਖਾਉਂਦੇ ਹੋ ਜਾਂ AI ਦੇ ਪਲੇਟਫਾਰਮ ਨੂੰ ਤਿਆਰ ਕਰਨਾ ਸਿਖਾਉਂਦੇ ਹੋ?
ਅਸੀਂ AI core ਤੋਂ ਸਕ੍ਰੈਚ ਤੋਂ ਕ੍ਰੀਏਟ ਕਿੱਦਾਂ ਹੁੰਦੀ ਹੈ, ਅਸੀਂ ਬੱਚਿਆਂ ਨੂੰ ਉਹ ਸਿਖਾਉਂਦੇ ਆ। ਦੇਖੋ, ਬਹੁਤ ਸਾਰੇ ਟੂਲਸ ਅਵੇਲੇਬਲ ਨੇ, ਚੈਟ GPT ਇੱਕ ਟੂਲ ਹੈ, ਉੱਦਾਂ ਹੀ ਬਹੁਤ ਸਾਰੇ ਟੂਲਸ ਹੋਰ ਅਵੇਲੇਬਲ ਨੇ, ਤਾਂ ਬੱਚੇ ਯੂਜ਼ਰ ਤਾਂ ਬਣ ਹੀ ਜਾਣਗੇ। ਜਿਵੇਂ ਤੁਸੀਂ ਫੇਸਬੁੱਕ ਦੇ ਯੂਜ਼ਰ ਤਾਂ ਹੋ ਹੀ ਚੁੱਕੇ ਹੋ, ਤੁਹਾਨੂੰ ਯੂਜ਼ ਕਰਨੀ ਆਉਂਦੀ ਹੈ, ਬਟ ਪਿੱਛੇ ਉਹਦੇ ਐਲਗੋਰਿਦਮ ਕੀ ਚੱਲ ਰਿਹਾ ਹੈ, ਉਹ ਜਿਹੜਾ ਬੱਚਿਆਂ ਨੂੰ ਅਸੀਂ ਸਿਖਾਉਂਦੇ ਆ ਕਿ ਚੈਟ GPT ਤੁਸੀਂ ਯੂਜ਼ ਕਰ ਰਹੇ ਹੋ ਕਿ ਬਟ ਇਹ ਪਿੱਛੇ ਬਣਦੀ ਕਿਵੇਂ ਹੈ, AI core ਤੇ ਕਿਵੇਂ ਬਣਦੀ ਹੈ, ਅਸੀਂ ਬੱਚਿਆਂ ਨੂੰ ਉਹ ਦੱਸਦੇ ਹਾਂ। ਚੈਟ GPT ਸਿਰਫ ਇੱਕ ਯੂਜ਼ ਕੇਸ ਹੈ, ਹਰ ਫੀਲਡ ਵਿੱਚ ਇਹਦਾ ਇਸਤੇਮਾਲ ਹੋ ਰਿਹਾ ਹੈ। For example, AIIMS already cancer detection ਲਈ AI ਦਾ ਇਸਤੇਮਾਲ ਕਰ ਰਿਹਾ ਹੈ। ਸੋ ਡਿਟੈਕਸ਼ਨ ਕਿਵੇਂ ਕਰਦੀ ਹੈ AI, ਅਸੀਂ ਉਹਨੂੰ ਕਿਵੇਂ ਟ੍ਰੇਨ ਕਰ ਸਕਦੇ ਹਾਂ, ਅਸੀਂ ਬੱਚਿਆਂ ਨੂੰ ਇਹ ਵੀ ਦੱਸਦੇ ਹਾਂ। ਸੋ ਅਸੀਂ ਉਹਨਾਂ ਨੂੰ ਕ੍ਰੀਏਟਰ ਬਣਾ ਰਹੇ ਹਾਂ ਕਿ AI technology ਨੂੰ ਕ੍ਰੀਏਟ ਕਿਵੇਂ ਕਰ ਸਕਦੇ ਨੇ।
ਇਹ ਕਿੰਨੇ ਕੁ ਸਮੇਂ ਦਾ ਕੋਰਸ ਆ?
ਇਹ ਜਿਹੜਾ ਸਾਡਾ ਪਹਿਲਾ ਫਾਊਂਡੇਸ਼ਨਲ ਕੋਰਸ ਹੈ, ਇਹ 2 ਮਹੀਨਿਆਂ ਦਾ ਕੋਰਸ ਹੈ।
ਇਹਦੇ ਵਿੱਚ 8ਵੀਂ ਕਲਾਸ ਤੋਂ ਉੱਪਰ ਦੇ ਕੋਈ ਵੀ ਬੱਚੇ ਸਾਡੇ ਨਾਲ ਜੁਆਇਨ ਕਰ ਸਕਦੇ ਨੇ। ਸਾਡੇ ਕੋਲ ਆਲਰੇਡੀ ਬਹੁਤ ਸਾਰੇ ਸਕੂਲਾਂ ਦੇ ਬੱਚੇ ਪੜ੍ਹ ਰਹੇ ਨੇ, ਯੂਨੀਵਰਸਿਟੀਜ਼ ਦੇ ਸਟੂਡੈਂਟਸ ਵੀ ਨੇ ਔਰ ਅਸੀਂ ਫੈਕਲਟੀ ਪ੍ਰੋਗਰਾਮਸ ਜਿਹੜੇ ਨੇ ਯੂਨੀਵਰਸਿਟੀਜ਼ ਦੇ ਔਰ ਟੌਪ ਦੀ ਜਿਹੜੀ ਇੰਸਟੀਟਿਊਸ਼ਨ ਹੋਰ ਨੇ ਇੰਡੀਆ ਦੇ, ਉਹਨਾਂ ਦੇ ਰਨ ਵੀ ਕਰਦੇ ਆ। ਹਾਂਜੀ।
ਬਹੁਤ ਧੰਨਵਾਦ ਜੀ। ਕੀ ਕਹਿਣਾ ਚਾਹੁੰਦੇ, ਅੱਜ ਦੇ ਦੌਰ ਦੇ ਵਿੱਚ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕਿਤਾਬਾਂ ਤੋਂ ਲੋਕ ਦੂਰ ਹੁੰਦੇ। ਕੱਲ ਪਰਸੋਂ ਜਦੋਂ ਮੇਲਾ ਹੋ ਕੇ ਹਟਿਆ ਦੇਸ਼ ਭਗਤ ਯਾਦਗਾਰੀ ਹਾਲ ਦੇ ਵਿੱਚ, ਮੈਂ ਉੱਥੇ ਵੀ ਸਵਾਲ ਪੁੱਛਿਆ ਸੀ, ਪਰ ਬਹੁਤ ਪੜ੍ਹਨ ਵਾਲੇ ਨੇ, ਬਹੁਤ ਕਿਤਾਬਾਂ ਵਿਕਦੀਆਂ, ਵਿਕਰੇਤਾ ਇਸੇ ਕਰਕੇ ਪਹੁੰਚਦੇ ਆ। ਤੁਹਾਨੂੰ ਕੀ ਲੱਗਦਾ, ਅੱਜ ਦੇ ਸਮੇਂ ਦੇ ਵਿੱਚ ਬਾਬੇ ਨਾਨਕ ਦੀ ਧਰਤੀ ਦਾ ਪ੍ਰਕਾਸ਼ ਪੁਰਬ ਹੈ, ਸੰਗਤ ਦੂਰੋਂ ਦੂਰੋਂ ਪਹੁੰਚ ਰਹੀ ਹੈ, ਉਹਦੇ ਬਾਰੇ ਕੀ ਕਹਿਣਾ? ਬਾਬੇ ਨਾਨਕ ਦੀਆਂ ਸਿੱਖਿਆਵਾਂ ਲੋਕ ਅੱਗੇ ਲੈ ਕੇ ਜਾ ਰਹੇ ਨੇ, ਬਹੁਤ ਲੋਕ ਪਖੰਡਵਾਦ ਵਿੱਚ ਪਿੱਛੇ ਪੈ ਗਏ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਗੁਰੂ ਨਾਨਕ ਸਾਹਿਬ ਦੀਆਂ ਮੈਂ ਤਿੰਨ ਗੱਲਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗਾ। ਸਭ ਤੋਂ ਪਹਿਲਾਂ ਤਾਂ ਗੁਰੂ ਨਾਨਕ ਸਾਹਿਬ ਕੋਲ ਕਾਗਜ਼ ਤੇ ਕਲਮ ਹਮੇਸ਼ਾ ਹੁੰਦਾ ਸੀ।
ਬਿਲਕੁਲ।
ਅੱਜ ਦੇ ਸਿੱਖ ਨੂੰ ਤੁਹਾਡੇ ਚੈਨਲ ਦੇ ਥਰੂ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਸਾਡੇ ਕੋਲ ਵੀ ਹਮੇਸ਼ਾ ਇੱਦਾਂ ਦਾ ਪੈਨ ਤੇ ਪੈਡ ਸਾਡੀ ਜੇਬ 'ਚ ਹੋਣਾ ਚਾਹੀਦਾ। ਜਦੋਂ ਅਸੀਂ ਗੁਰਦੁਆਰਾ ਸਾਹਿਬ ਆ ਰਹੇ ਹਾਂ, ਸਾਨੂੰ ਜੋ ਸਿੱਖਿਆਵਾਂ ਉੱਥੋਂ ਮਿਲ ਰਹੀਆਂ ਨੇ, ਉਹ ਸਾਨੂੰ ਨੋਟ ਕਰਨੀਆਂ ਚਾਹੀਦੀਆਂ ਔਰ ਇਹ ਨੋਟਸ ਜਦੋਂ ਸਾਨੂੰ ਦੁਬਾਰਾ ਜਾ ਕੇ ਘਰ ਜਾ ਕੇ ਪੱਕੇ ਤੌਰ ਤੇ ਉਤਾਰਨੇ ਚਾਹੀਦੇ। ਦੂਸਰੀ ਗੱਲ, ਜਿਹੜੀ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਸੀ, ਉਹਨਾਂ ਦੀ ਸਾਰੀ ਬਾਣੀ ਸਵਾਲ ਜਵਾਬ ਦੇ ਰੂਪ 'ਚ ਹੈ। ਅੱਜ ਅਸੀਂ ਸਵਾਲ ਜਵਾਬ ਕਰਨਾ ਥੋੜ੍ਹਾ ਘੱਟ ਕਰ ਦਿੱਤਾ। ਸਾਡੇ ਬੱਚੇ ਵੀ ਸਕੂਲਾਂ ਦੇ ਵਿੱਚ ਸਵਾਲ ਜਵਾਬ ਨਹੀਂ ਕਰ ਰਹੇ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਕਹਿਣਾ ਚਾਹਾਂਗਾ ਕਿ ਬਾਣੀ ਹੋਰ ਵੱਧ ਪੜ੍ਹੋ ਤੇ ਨਾਲ ਆਪਣੇ ਆਪ ਨਾਲ ਹੋਰ ਸਿਆਣਿਆਂ ਨਾਲ ਸਵਾਲ ਜ਼ਰੂਰ ਕਰੋ। ਜਿਹੜੀ ਭੈਣ ਜੀ ਨੇ ਗੱਲ ਕਹੀ ਹੈ, ਤੁਸੀਂ ਅਪਰੋਚ ਦੀ ਗੱਲ ਕੀਤੀ ਸੀ ਵੀ ਸੰਗਤ ਤੱਕ ਸਾਡੀ ਅਪਰੋਚ ਕਿਵੇਂ ਹੋਏਗੀ ਕਿਤਾਬਾਂ ਪੜ੍ਹਨ ਕਰਕੇ। ਅਸੀਂ ਸਕੂਲਾਂ 'ਚ ਜਾ ਰਹੇ ਹਾਂ, ਸਕੂਲਾਂ ਦੇ ਬੱਚਿਆਂ ਨੂੰ ਮੋਟੀਵੇਟ ਕਰ ਰਹੇ ਹਾਂ ਕਿ ਤੁਸੀਂ ਕਿਤਾਬਾਂ ਪੜ੍ਹੋ, ਅਸੀਂ ਤੁਹਾਨੂੰ ਪੈਸੇ ਦੇਵਾਂਗੇ। ਉਹ ਕਿਤਾਬ ਅਸੀਂ ਇੱਕ ਸਿਸਟਮ ਬਣਾਇਆ ਕਿ ਬੱਚਾ ਸਾਡੇ ਕੋਲ ਰਜਿਸਟਰਡ ਕਰਦਾ, ਸਾਰਾ ਕੁਝ ਫ੍ਰੀ ਹੈ, ਕਿਤਾਬਾਂ ਵੀ ਫ੍ਰੀ ਦਿੰਦੇ ਹਾਂ। ਘਰ ਬਹਿ ਕੇ ਬੱਚਾ ਕਿਤਾਬਾਂ ਪੜ੍ਹਦਾ ਔਰ ਘਰ ਹੀ ਉਹਨੂੰ ਪੈਸੇ ਪਹੁੰਚਦੇ ਨੇ।
ਅੱਛਾ ਜੀ।
ਇਹਦੇ ਨਾਲ 8500 ਬੱਚਾ ਸਾਡੇ ਨਾਲ ਜੁੜ ਚੁੱਕਾ ਹੋਇਆ।
ਕੀ ਬਾਤ!
ਜਿਹੜੀ ਭੈਣ ਜੀ ਨੇ ਗੱਲ ਕਹੀ ਆ, ਅਸੀਂ ਹੁਣ AI ਵੀ ਸਕੂਲਾਂ 'ਚ ਲੈ ਕੇ ਜਾ ਰਹੇ ਹਾਂ, ਉਹਨਾਂ ਬੱਚਿਆਂ ਨੂੰ ਇਹ ਵਾਲੀ ਚੀਜ਼ ਦਿਆਂਗੇ। ਅਸੀਂ ਸਕੂਲਾਂ ਨੂੰ ਵੀ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਸਾਨੂੰ ਬੁਲਾ ਕੇ ਅਸੀਂ AI ਵੀ ਤੁਹਾਨੂੰ ਦਿਆਂਗੇ ਫ੍ਰੀ ਔਰ ਕਿਤਾਬਾਂ ਪੜ੍ਹਨਾ ਵੀ ਫ੍ਰੀ ਦਿਆਂਗੇ, ਨਾਲ ਉਹਦੇ ਪੈਸੇ ਦਿਆਂਗੇ ਤੁਹਾਨੂੰ। ਦੂਸਰੀ ਗੱਲ, ਅਸੀਂ ਟੀਚਰਸ ਨੂੰ ਵੀ ਨਾਲ ਜੋੜ ਰਹੇ ਹਾਂ ਵੀ ਜਿਹੜੇ ਟੀਚਰਸ ਆ ਉਹ ਵੀ ਕਿਤਾਬਾਂ ਪੜ੍ਹ ਸਕਦੇ ਆ। ਅਗਰ ਅਸੀਂ ਬੱਚੇ ਨੂੰ 250 ਜਾਂ 500 ਰੁਪਈਏ ਦਿੰਦੇ ਹਾਂ, ਟੀਚਰ ਨੂੰ ਇੱਕ ਸਾਲ ਦਾ 21 ਤੋਂ ਲੈ ਕੇ 51,000 ਤੱਕ 12 ਕਿਤਾਬਾਂ ਪੜ੍ਹਨ ਲਈ ਦਿਆਂਗੇ।
ਅੱਛਾ ਜੀ।
ਔਰ ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਿਆਂ ਕਿ ਅਸੀਂ ਪਹਿਲਾਂ ਪੰਜਾਬ ਵਿੱਚ ਸਟਾਲ ਲਾਉਂਦੇ ਸੀ ਤੇ ਸਾਡੀ ਵਿਕਰੀ ਜਿਹੜੀ ਹੈ ਬਿਹਾਰ ਨਾਲੋਂ ਅੱਧੀ ਤੋਂ ਅੱਧੀ ਹੁੰਦੀ ਸੀ।
ਪਰ ਅੱਜ ਦੇ ਮਾਹੌਲ 'ਚ ਗੱਲ ਕਰ ਲਈਏ, ਅੱਜ ਅਸੀਂ ਅਗਰ ਪੰਜਾਬ 'ਚ ਜਿੱਥੇ ਵੀ ਸਟਾਲ ਲਾਉਂਦੇ ਹਾਂ, ਸਾਡੇ ਬੱਚੇ, ਸਾਡੇ ਵੱਡੇ, ਸਾਡੀਆਂ ਬੀਬੀਆਂ ਕਿਤਾਬਾਂ ਪੜ੍ਹਨ ਲੱਗ ਪਈਆਂ ਨੇ ਔਰ ਸਾਡੀ ਜਿਹੜੀ ਵਿਕਰੀ ਹੈ ਕਿਤਾਬਾਂ ਦੀ ਬਹੁਤ ਜ਼ਿਆਦਾ ਉਸ ਤੋਂ ਵੱਧ ਗਈ ਹੈ। ਅੱਜ ਪੰਜਾਬ ਦੁਬਾਰਾ ਵਾਪਸ ਆ ਰਿਹਾ, ਕਿਤਾਬਾਂ ਪੜ੍ਹਨ ਦਾ ਸ਼ੌਂਕ ਰੱਖ ਰਿਹਾ।
ਬਹੁਤ ਚੰਗੀ ਗੱਲ ਹੈ ਜੀ, ਜੇ ਤੁਸੀਂ ਇਹ ਸੁਨੇਹਾ ਦੇ ਰਹੇ ਹੋ ਤੇ ਮੈਨੂੰ ਲੱਗਦਾ ਇਹ ਚੰਗਾ ਹੋਣਾ, ਕਿਉਂਕਿ ਸਾਡੇ ਤੋਂ ਬਾਅਦ ਤੁਸੀਂ ਜਾਣਦੇ ਆ ਕਿਤਾਬਾਂ ਦੇ ਬਹੁਤ ਸਾਰੇ ਲੋਕ ਉੱਥੇ ਖਰੀਦਣ ਲਈ ਜਦੋਂ ਪਹੁੰਚਦੇ ਆ। ਅੱਛਾ, ਦੂਸਰੇ ਪਾਸੇ ਤੁਸੀਂ ਗੱਲ ਕੀਤੀ ਅਧਿਆਪਕਾਂ ਦੀ, ਬੱਚਿਆਂ ਦੀ, ਕਿ ਉਹਨਾਂ ਤੱਕ ਪਹੁੰਚ ਕਰ ਰਹੇ ਹੋ, ਉਹਨਾਂ ਨੂੰ ਕਿਤਾਬਾਂ ਪੜ੍ਹਨ ਲਈ ਆਪਣੇ ਨਾਲ ਜੋੜ ਰਹੇ ਹੋ। ਕੀ ਲੱਗਦਾ ਪਿਆ ਅੱਜ ਦੇ ਸਮੇਂ ਦੇ ਵਿੱਚ ਬੱਚੇ ਇਹਨਾਂ ਚੀਜ਼ਾਂ ਟੁੱਟਦੇ ਕਿਉਂ ਆ? ਕਿਉਂਕਿ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਕਰਕੇ ਬੱਚੇ ਗੁਰਬਾਣੀ ਤੋਂ ਵੀ ਥੋੜਾ ਦੂਰ ਹੋਏ ਆ। ਹਾਲਾਂਕਿ ਜਿਹੜੇ ਮੰਨਦੇ ਉਹ ਮੰਨਦੇ ਵੀ ਹੈ, ਧਾਰਮਿਕ ਸਥਾਨ ਤੇ ਜਾਂਦੇ ਵੀ ਹੈ, ਕਈ ਫਾਰਮੈਲਿਟੀਜ਼ ਕਰਦੇ ਆ, ਕਈ ਅਸਲ ਵਿੱਚ ਜਾਂਦੇ ਆ। ਉਹਨਾਂ ਲੋਕਾਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਇਹਦਾ ਜਵਾਬ ਇਸ ਤਰ੍ਹਾਂ ਕਿ ਅਸੀਂ ਇੱਕਦਮ ਟੁੱਟੇ ਵੀ ਨਹੀਂ ਤੇ ਅਸੀਂ ਇੱਕਦਮ ਜੁੜਾਂਗੇ ਵੀ ਨਹੀਂ। ਸਾਨੂੰ 100 ਸਾਲ ਲੱਗਿਆ, 1849 ਦੇ ਵਿੱਚ ਸਾਡਾ ਐਜੂਕੇਸ਼ਨ ਸਿਸਟਮ ਖਰਾਬ ਹੋਣਾ ਸ਼ੁਰੂ ਹੋਇਆ। ਅਸੀਂ ਚਾਹੁੰਦੇ ਹਾਂ ਕਿ 2049 ਤੱਕ ਸਾਡਾ ਜਿਹੜਾ ਸਿਸਟਮ ਹੈ ਉਹ ਠੀਕ ਜ਼ਰੂਰ ਹੋਏਗਾ ਔਰ ਇਹ ਸਾਡਾ ਯਕੀਨ ਹੈ ਕਿ ਅਸੀਂ ਜਿੱਦਾਂ ਮੋੜਾ ਪੈ ਰਿਹਾ ਵਾਪਸ, ਉਹ ਜ਼ਰੂਰ ਆਵਾਂਗੇ।
ਸਹੀ ਹੋ ਜਵੇ
ਜਿਹੜੀ ਤੁਹਾਡੇ ਗੱਲ ਦਾ ਜਵਾਬ ਹੈ ਕਿ ਅਸੀਂ ਜਿਹੜੇ ਟੀਚਰ ਤੇ ਸਟੂਡੈਂਟ ਤੱਕ ਪਹੁੰਚ ਕਰ ਰਹੇ ਹਾਂ, ਪਹਿਲਾਂ ਉਹਨਾਂ ਦੇ ਮਾਪਿਓ ਨਹੀਂ ਸੀ ਪੜ੍ਹਦੇ ਤੇ ਬੱਚੇ ਵੀ ਨਹੀਂ ਸੀ ਪੜ੍ਹਦੇ। ਅੱਜ ਦੇ ਮਾਪਿਓ ਜਿਹੜੇ ਆ ਆਪਣੇ ਬੱਚਿਆਂ ਨੂੰ ਦੇਖ ਕੇ ਵਾਪਸ ਪੜ੍ਹ ਰਹੇ ਸ਼ੁਰੂ ਹੋ ਗਏ ਨੇ।
ਜੀ ਹੈ।
ਔਰ ਉਹ ਕਿਤਾਬ ਜਦੋਂ ਘਰ 'ਚ ਹੁੰਦੀ ਹੈ, ਮਾਂ ਹਮੇਸ਼ਾ ਘਰ ਵਿਹਲੀ ਹੁੰਦੀ ਹੈ ਤੇ ਉਹ ਚੁੱਕ ਕੇ ਕਿਤਾਬ ਪੜ੍ਹਨੀ ਸ਼ੁਰੂ ਕਰਦੀ ਹੈ। ਹੌਲੀ ਹੌਲੀ ਇਹ ਮੋੜਾ ਵਾਪਸ ਪੈ ਰਿਹਾ। ਮੈਨੂੰ ਲੱਗਦਾ ਕਿ ਸਾਡਾ ਜਿਹੜਾ ਐਜੂਕੇਸ਼ਨ ਸਿਸਟਮ ਹੈ, ਜਿੱਦਾਂ ਭੈਣ ਜੀ ਹੋਣੀ ਵੀ ਕਰ ਰਹੇ ਨੇ ਵੀ ਅਸੀਂ AI ਦੀ ਟ੍ਰੇਨ ਮਿਸ ਨਹੀਂ ਕਰਨੀ, ਉਹ ਹਰੇਕ ਘਰ ਤੱਕ ਪਹੁੰਚ ਜਿਹੜੀ ਹੈ ਉਹ ਹੋ ਰਹੀ ਹੈ। ਤੁਹਾਨੂੰ ਤੁਹਾਡੇ ਚੈਨਲ 'ਚ ਮੈਂ ਹੋਰ ਇੱਕ ਗੱਲ ਕਹਿਣੀ ਚਾਹਾਂਗਾ। ਅੱਜ ਹਰੇਕ ਦੇ ਘਰ, ਹਰੇਕ ਪਿੰਡ ਦੇ ਹਰੇਕ ਘਰ 'ਚ ਸਹਿਜ ਪਾਠ ਕਰਨ ਦੀਆਂ ਪੋਥੀਆਂ ਪਈਆਂ ਨੇ। ਹਰੇਕ ਘਰ ਜਿਹੜਾ ਹਰੇਕ ਸਿੱਖ ਹੈ ਉਹ ਸਹਿਜ ਪਾਠ ਕਰ ਰਿਹਾ, ਉਹਦੇ ਨਾਲ ਵੀ ਉਹਨੂੰ ਪ੍ਰੇਰਨਾ ਮਿਲ ਰਹੀ ਹੈ ਕਿ ਮੈਂ ਕੋਈ ਨਾ ਕੋਈ ਕਿਤਾਬਾਂ ਪੜ੍ਹਾਂ ਜ਼ਰੂਰ। ਪਰ ਇਹ ਮੋੜਾ ਹੌਲੀ ਹੌਲੀ ਪਏਗਾ। ਅਸੀਂ ਕਹਾਂਗੇ ਕਿ ਇੱਕਦਮ 100% ਠੀਕ ਹੋ ਜਾਏਗਾ। ਅਗਰ ਅੱਜ ਪਹਿਲਾਂ 20% ਠੀਕ ਸੀ, ਅੱਜ 40% ਹੋਇਆ, ਅੱਗੇ ਹੋਰ ਵਧੇਗਾ। ਮਹਾਰਾਜ ਬਖਸ਼ਿਸ਼ ਕਰਨਗੇ, ਕਿਸੇ ਵੇਲੇ 100% ਜ਼ਰੂਰ ਹੋਏਗਾ।
ਬਿਲਕੁਲ ਚੰਗੀ ਗੱਲ ਹੈ ਜੀ, ਸੰਕੇਤ ਚੰਗਾ ਹੈ, ਅੱਗੇ ਅੱਗੇ ਸਾਰਾ ਕੁਝ ਵਧੀਆ ਹੋਣਾ। ਅੱਜ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ, ਹਰ ਪਾਸੇ ਦੂਰੋਂ ਦੂਰੋਂ ਸੰਗਤ ਆ ਰਹੀ ਹੈ, ਲੱਖਾਂ ਦੀ ਗਿਣਤੀ ਵਿੱਚ ਸੰਗਤ ਇੱਥੇ ਪਹੁੰਚੀ ਹੈ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਕਿਉਂਕਿ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਤੇ ਪ੍ਰੇਮ ਭਾਵਨਾ ਨਾਲ ਮਨਾਇਆ ਜਾਂਦਾ।
ਸੋ ਵੀਰ ਜੀ, ਜੋ ਗੁਰਪੁਰਬ ਮਨਾਉਣ ਦਾ ਸਾਡਾ ਮੇਨ ਮਕਸਦ ਜੋ ਹੁੰਦਾ ਹੈ, ਉਹ ਇਹ ਹੈ ਕਿ ਅਸੀਂ ਉਹਨਾਂ ਦੀਆਂ ਸਿੱਖਿਆਵਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਅਲੱਗ-ਅਲੱਗ ਤਰੀਕੇ ਨਾਲ ਜਿਵੇਂ ਪੰਡਾਲ ਲੱਗੇ ਨੇ, ਉਹਨਾਂ ਦੇ ਵਿੱਚ ਸਮਝੀਆਂ ਜਾ ਰਹੀਆਂ ਨੇ, ਔਰ ਉਸੇ ਰੂਪ ਦੇ ਵਿੱਚ ਅਸੀਂ ਕਿਤਾਬਾਂ ਦੇ ਰੂਪ ਦੇ ਵਿੱਚ ਵੀ ਕੋਸ਼ਿਸ਼ ਕਰ ਰਹੇ ਕਿ ਉਹਨਾਂ ਦੀਆਂ ਸਿੱਖਿਆਵਾਂ ਨੂੰ ਜ਼ਰੂਰ ਸੰਗਤਾਂ ਤੱਕ ਲੈ ਕੇ ਚੱਲੀਏ। ਔਰ ਅਸੀਂ ਕਿਤਾਬਾਂ ਦੇ ਰੂਪ ਦੇ ਵਿੱਚ ਇਹ ਹੈ ਕਿ ਵਿੱਦਿਅਕ ਸਿੱਖਿਆ ਹੋ ਗਈ ਸਾਡੀ, ਸਕੂਲੀ ਸਿੱਖਿਆ, ਧਾਰਮਿਕ ਸਿੱਖਿਆ ਔਰ ਨਾਲ ਦੀ ਨਾਲ ਕਿੱਤਾ ਮੁਖੀ ਸਿੱਖਿਆ। ਇਹਨਾਂ ਤਿੰਨਾਂ ਸਿੱਖਿਆਵਾਂ ਦਾ ਅਗਰ ਅਸੀਂ ਮੇਲ ਲੈ ਜਾਵਾਂਗੇ ਤੇ ਸਾਡਾ ਯੂਥ ਜਿਹੜਾ ਉਹ ਕਦੀ ਵੀ ਖਰਾਬ ਨਹੀਂ ਹੋਏਗਾ, ਉਹਦੀ ਜਵਾਨੀ ਜਿਹੜੀ ਆ ਨਸ਼ਿਆਂ ਵੱਲ ਜਾਂ ਹੋਰ ਪਾਸੇ ਵੱਲ ਨਹੀਂ ਜਾਏਗੀ।
ਕਿਉਂਕਿ ਜੇ ਵਿੱਦਿਅਕ ਸਿੱਖਿਆ ਲੈ ਲੈਂਦਾ ਤਾਂ ਕਈ ਵਾਰੀ ਇਹ ਹੁੰਦਾ ਕਿ ਉਹਦੀ ਕੰਸੰਟਰੇਸ਼ਨ ਭੰਗ ਹੋ ਜਾਂਦੀ ਜਾਂ ਉਹ ਕਿਸੇ ਹੋਰ ਵਿਕਾਰਾਂ ਵੱਲ ਪੈ ਜਾਂਦਾ। ਅਗਰ ਨਾਲ ਦੀ ਨਾਲ ਉਹਨੂੰ ਧਾਰਮਿਕ ਸਿੱਖਿਆ ਮਿਲਦੀ ਰਹੇਗੀ ਤੇ ਇੱਕ ਰਸਤਾ ਉਹਨੂੰ ਵਧੀਆ ਮਿਲਦਾ ਰਹੇਗਾ, ਉਹ ਪਾਸੇ ਨਹੀਂ ਜਾਏਗਾ। ਔਰ ਇਸ ਦੇ ਨਾਲ ਹੀ ਅਗਰ ਉਹਦਾ ਰੁਜ਼ਗਾਰ ਦਾ ਪ੍ਰਬੰਧ ਹੋ ਜਾਏਗਾ, ਕਿੱਤਾ ਮੁਖੀ ਕੋਈ ਨਾ ਕੋਈ, ਜਿਵੇਂ ਅਸੀਂ AI ਦੀ ਗੱਲ ਕਰ ਰਹੇ ਜਾਂ ਕੋਈ ਹੋਰ ਕਿੱਤੇ ਦੇ ਰਹੇ ਉਹਨਾਂ ਨੂੰ, ਅਗਰ ਬੱਚੇ ਉਹਦੇ ਨਾਲ ਜੁੜ ਜਾਣਗੇ ਤੇ ਕਿਸੇ ਵੀ ਹਾਲਤ ਵਿੱਚ ਉਹਨਾਂ ਦਾ ਜਿਹੜਾ ਭਵਿੱਖ ਹੈ ਨਾ, ਉਹ ਸੁਰੱਖਿਅਤ ਰਹੇਗਾ ਔਰ ਲੱਗੇਗਾ ਜ਼ਰੂਰ ਕਿ ਅਸੀਂ ਇੱਕ ਦਾਤੇ ਦੇ ਰੂਪ ਦੇ ਵਿੱਚ ਵਿਚਰਨਾ ਸ਼ੁਰੂ ਕਰ ਰਹੇ ਹਾਂ। ਔਰ ਇਹਦੇ ਨਾਲ ਹੀ ਜਿਵੇਂ ਤੁਸੀਂ ਪਹਿਲਾਂ ਇਹ ਗੱਲ ਕੀਤੀ ਸੀ ਕਿ ਅਸੀਂ ਕਿਤਾਬਾਂ ਵੱਲ ਨੂੰ ਦੁਬਾਰਾ ਕਿਵੇਂ ਜਾ ਸਕਦੇ ਹਾਂ। ਐਕਚੁਅਲੀ ਕੀ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਜਦੋਂ ਵੀ ਮੋਬਾਈਲ ਦੇਖਣਾ ਸ਼ੁਰੂ ਕਰਦੇ ਹਾਂ ਤੇ ਸਾਡੇ ਟਾਰਗੇਟ ਜਿਹੜਾ ਇੱਕ ਹੁੰਦਾ ਨਾ, ਉਹ ਤੋਂ ਅਸੀਂ ਹਟ ਜਾਂਦੇ, ਕਦੀ ਕੁਛ ਸਾਹਮਣੇ ਆ ਜਾਂਦਾ, ਕਦੀ ਕੁਛ ਆ ਜਾਂਦਾ। ਪਰ ਅਗਰ ਅਸੀਂ ਕਿਤਾਬ ਨੂੰ ਪੜ੍ਹ ਰਹੇ ਤਾਂ ਟਾਰਗੇਟ ਸਾਡਾ ਉਹ ਕਿਤਾਬ ਰਹਿੰਦੀ ਹੈ, ਅਸੀਂ ਕਦੀ ਵੀ ਭਟਕਦੇ ਨਹੀਂ। ਇਸ ਕਰਕੇ ਕਿਤਾਬ ਸਾਨੂੰ ਸੋਸ਼ਲ ਮੀਡੀਆ ਨਾਲੋਂ ਕਿਸੇ ਵਧੀਆ ਢੰਗ ਨਾਲ ਚੰਗੀ ਗਾਈਡਲਾਈਨ ਜਿਹੜੀ ਉਹ ਦੇ ਸਕਦੀ ਹੈ।
ਜੀ, ਜੋੜ ਦੀ। ਜੇ ਬੰਦਾ 3 ਸੈਕਿੰਡ 'ਚ ਰੀਲ ਬਦਲ ਸਕਦਾ, ਜ਼ਿੰਦਗੀ ਵੀ ਬਦਲ ਸਕਦਾ ਕਿਤਾਬ ਦੇ ਨਾਲ। ਅੱਛਾ, ਇੱਕ ਚੀਜ਼ ਹੋਰ ਦੱਸਿਓ, ਬਾਬੇ ਨਾਨਕ ਨੇ ਹਮੇਸ਼ਾ ਹੀ ਜਦੋਂ ਵੀ ਗੱਲ ਕੀਤੀ ਹੈ ਗੁਰਬਾਣੀ ਦੇ ਵਿੱਚ ਵਾਤਾਵਰਨ ਦੀ ਗੱਲ ਕੀਤੀ ਹੈ, ਪਾਣੀ ਦੀ ਗੱਲ ਕੀਤੀ, ਧਰਤੀ ਦੀ ਗੱਲ ਕੀਤੀ ਹੈ। ਅਸੀਂ ਬਹੁਤ ਸਾਰੇ ਲੋਕਾਂ ਨੂੰ ਇਸ ਵੇਲੇ ਦੇਖ ਰਹੇ ਜਿਹੜੇ ਬੂਟਿਆਂ ਦਾ ਪ੍ਰਸਾਦ ਲੈ ਕੇ ਜਾ ਰਹੇ ਹੈ, ਵਾਤਾਵਰਨ ਨੂੰ ਬਚਾਉਣ ਦਾ ਯਤਨ ਕੀਤਾ ਜਾ ਰਿਹਾ। ਵਾਤਾਵਰਨ ਦੇ ਬਾਰੇ ਕੀ ਕਹਿਣਾ, ਫਿਰ ਅੱਗੇ ਸੰਗਤ ਨਾਲ ਮਿਲਦੇ ਹਾਂ।
ਬਿਲਕੁਲ, ਅਸੀਂ ਇੱਕ ਸਵੈ ਸੁਧਾਰ ਸੰਸਥਾ ਜਿਹੜੀ ਬਣਾਈ ਹੈ, ਉਹਦੇ ਵਿੱਚ ਇੱਕ ਜਿਹੜਾ ਮੇਨ ਫੋਕਸ ਸੀ ਇਹਦੇ ਤੇ ਰੱਖਿਆ ਕਿ ਅਸੀਂ ਕੀਟਨਾਸ਼ਕ ਦਵਾਈਆਂ ਤੋਂ ਆਪਣੇ ਆਪ ਨੂੰ ਕਿਵੇਂ ਬਚਾਉਣਾ, ਦਵਾਈਆਂ ਦੇ ਉੱਤੇ ਜਿਹੜੇ ਦੀਵਾਲੀ ਦੇ ਦੌਰਾਨ ਪਟਾਕੇ ਚਲਾਏ ਜਾਂਦੇ ਨੇ ਉਹਨੂੰ ਕਿਵੇਂ ਬਚਾਉਣਾ, ਪਾਣੀ ਨੂੰ ਸਾਫ਼ ਸੁਥਰਾ ਕਿਵੇਂ ਰੱਖਣਾ, ਕਿਉਂਕਿ ਸਾਡੀ ਪ੍ਰਾਇਓਰਟੀ ਦੇ ਉੱਤੇ ਹੋਣਾ ਚਾਹੀਦਾ। ਜਦੋਂ ਤੱਕ ਅਸੀਂ ਵਾਤਾਵਰਨ ਨੂੰ ਸਾਫ਼ ਨਹੀਂ ਰੱਖਾਂਗੇ, ਉਦੋਂ ਤੱਕ ਸਾਡੀ ਸਿਹਤ ਨਾਲ ਵੀ ਅਸੀਂ ਖਿਲਵਾੜ ਕਰ ਰਹੇ ਹਾਂ, ਦੂਜਿਆਂ ਦੀ ਸਿਹਤ ਨਾਲ ਵੀ ਖਿਲਵਾੜ ਕਰ ਰਹੇ ਹਾਂ। ਔਰ ਇਸੇ ਪ੍ਰੋਜੈਕਟ ਦੇ ਅਧੀਨ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਦੀਵਾਲੀ ਦੇ ਵਿੱਚ ਵੱਧ ਤੋਂ ਵੱਧ ਸਕੂਲਾਂ ਦੇ ਵਿੱਚ ਜਾਈਏ, ਬੱਚਿਆਂ ਨੂੰ ਗਾਈਡ ਕਰੀਏ। ਈਵਨ ਜਿਹੜੇ ਉਹ ਗ੍ਰੀਨ ਦੀਵਾਲੀ ਅਗਰ ਉਹ ਮਨਾਉਣੀ ਸ਼ੁਰੂ ਕਰਦੇ ਨੇ, ਨਾਲ ਦੀ ਨਾਲ ਉਹ ਬੱਚੇ ਫਿਰ ਅਗਰ ਗ੍ਰੀਨ ਦੀਵਾਲੀ ਮਨਾਉਂਦੇ ਨੇ ਤੇ ਆਪਣੇ ਘਰਾਂ ਦੇ ਵਿੱਚ ਜਿਵੇਂ ਨਾੜ ਨੂੰ ਅੱਗ ਲਾਉਣੀ ਜਾਂ ਇਹਨਾਂ ਚੀਜ਼ਾਂ ਤੋਂ ਵੀ ਉਹ ਆਪਣਾ ਬਚਾਅ ਕਰਦੇ ਨੇ। ਔਰ ਇਹ ਚੀਜ਼ਾਂ ਹੌਲੀ ਹੌਲੀ ਸਾਨੂੰ ਜ਼ਰੂਰ ਵਾਤਾਵਰਨ ਵੱਲ ਲੈ ਕੇ ਜਾਣਗੀਆਂ। ਜਿਵੇਂ ਗੁਰੂ ਨਾਨਕ ਦੇਵ ਜੀ ਨੇ ਪਵਨ ਗੁਰੂ ਪਾਣੀ ਪਿਤਾ ਵਾਲੀ ਗੱਲ ਕੀਤੀ ਹੈ, ਅਗਰ ਅਸੀਂ ਉਹਨੂੰ ਅੱਜ ਵੀ ਅਪਣਾ ਲਵਾਂਗੇ ਤੇ ਵਾਤਾਵਰਨ ਦੇ ਅਸੀਂ ਬਹੁਤ ਉਹਨੂੰ ਆਪਦਾ ਮਿੱਤਰ ਮੰਨ ਲਵਾਂਗੇ। ਅਸੀਂ ਉਹਨੂੰ ਆਪਣਾ ਦੁਸ਼ਮਣ ਬਣਾਈ ਜਾ ਰਹੇ ਹਾਂ। ਕੋਸ਼ਿਸ਼ ਹੈ ਕਿ ਅਸੀਂ ਉਹਨੂੰ ਆਪਣਾ ਮਿੱਤਰ ਮੰਨੀਏ।
ਬਹੁਤ ਧੰਨਵਾਦ ਜੀ। ਬਿਲਕੁਲ ਜੀ, ਬਾਬੇ ਨਾਨਕ ਦੀ ਧਰਤੀ ਦੇ ਉੱਪਰ ਅਸੀਂ ਗੱਲਬਾਤ ਕੀਤੀ ਆ ਉਹਨਾਂ ਲੋਕਾਂ ਨਾਲ, ਕਿਉਂਕਿ ਕਿਤਾਬਾਂ ਦੀ ਗੱਲ ਮੈਂ ਹਮੇਸ਼ਾ ਕਰਦਾ, ਜਿੱਥੇ ਵੀ ਹੁੰਦੀ ਹੈ ਉੱਥੇ ਗੱਲ ਕਰਨੀ ਚਾਹੀਦੀ ਹੈ। ਬੱਚਿਆਂ ਤੱਕ ਮੁਫਤ ਸਿੱਖਿਆ ਪਹੁੰਚਾਉਣ ਦੀ ਇਹ ਕੋਸ਼ਿਸ਼ ਕਰ ਰਹੇ ਨੇ, ਸੋ ਚੰਗਾ ਲੱਗਦਾ ਇਹਨਾਂ ਦੇ ਜਿਹੜੇ ਸੁਝਾਅ ਨੇ, ਜਿਹੜੇ ਸੁਧਾਰ ਹੈ ਉਹ ਅੱਗੇ ਵੱਲ ਲੈ ਕੇ ਜਾ ਰਹੇ, ਸਾਨੂੰ ਵੀ ਚੰਗਾ ਲੱਗਦਾ। ਸੋ ਜੀ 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 ਜੀ
ਮੈਂ ਇੱਕ ਹੋਰ ਗੱਲ ਕਹਿਣੀ ਚਾਹਾਂਗਾ। ਅਸੀਂ ਬੈਨਰ ਲਾਇਆ, ਮੈਂ ਕੁਝ ਕਰਨਾ ਹੈ ਕੁਝ ਬਣਨਾ ਹੈ।
ਜੀ।
ਇਹ ਬੱਚਿਆਂ ਨੂੰ ਅਸੀਂ ਸੁਨੇਹਾ ਦੇ ਰਹੇ ਹਾਂ ਵੀ ਅੱਜ ਤੱਕ ਕਿਸੇ ਵੀ ਪੰਜਾਬੀ ਨੂੰ ਨੋਬਲ ਪ੍ਰਾਈਜ਼, ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਪ੍ਰਾਈਜ਼ ਹੈ, ਨਹੀਂ ਮਿਲਿਆ। ਅਸੀਂ ਬੱਚਿਆਂ ਨੂੰ ਪ੍ਰੇਰਨਾ ਕਰਦੇ ਹਾਂ ਕਿ UNO 'ਚ ਜਾਓ, ਵੱਡੀਆਂ ਯੂਨੀਵਰਸਿਟੀ ਜਿਹੜੀਆਂ ਹਿੰਦੁਸਤਾਨ ਦੀਆਂ ਉਹਦੇ 'ਚ ਐਡਮਿਸ਼ਨ ਲਓ, ਵੱਡੇ ਸਕਾਲਰਸ਼ਿਪ ਲਓ, ਵੱਡੀਆਂ ਸਕਿੱਲ ਸਿੱਖੋ। ਉਹਦੇ ਲਈ ਅਸੀਂ ਕਿਤਾਬਾਂ ਛਾਪੀਆਂ ਨੇ, ਉਹ ਸਾਰੇ ਬੱਚਿਆਂ ਨੂੰ ਅਸੀਂ ਸਕੂਲ 'ਚ ਜਾ ਕੇ ਫ੍ਰੀ ਦੇ ਰਹੇ ਹਾਂ ਤਾਂ ਕਿ ਬੱਚੇ ਵੱਡੇ ਵੱਡੇ ਕੰਮ ਕਰ ਸਕਣ। ਵੱਡਾ ਸੋਚਣ ਲਈ ਕਹਿੰਦੇ ਹਾਂ।
ਕਿਉਂਕਿ ਸਾਰੇ ਸਾਡੇ ਪੰਜਾਬ ਵਿੱਚ ਬਹੁਤ ਘੱਟ ਇਨੋਵੇਸ਼ਨ ਹੋਈਆਂ ਨੇ। ਅਸੀਂ ਚਾਹੁੰਦੇ ਹਾਂ ਕਿ ਬਾਹਰੋਂ ਸਾਰਾ TV, fridge, mobile, even ਕਿ ਕੰਪਿਊਟਰ ਸਭ ਕੁਝ ਆਇਆ। ਹੁਣ ਸਾਡੇ ਬੱਚੇ ਵੀ ਉਧਰਲੇ ਪਾਸੇ ਮਿਹਨਤ ਕਰ ਰਹੇ ਨੇ ਤੇ ਆਉਣ ਵਾਲੇ ਟਾਈਮ 'ਚ ਬੱਚੇ ਉਧਰਲੇ ਪਾਸੇ ਵੀ ਜ਼ਰੂਰ ਇਨੋਵੇਸ਼ਨਸ ਕਰਨਗੇ।
ਸੋ ਬਿਲਕੁਲ ਜੀ, ਬਹੁਤ ਚੰਗੀ ਗੱਲ ਕੀਤੀ ਹੈ ਬਾਈ ਜੀ ਹੁਰਾਂ ਨੇ, ਕਿਉਂਕਿ ਇਸ ਵੇਲੇ ਬੱਚਿਆਂ ਤੱਕ ਕਿਤਾਬਾਂ ਪਹੁੰਚਾਉਣ ਦਾ ਯਤਨ ਹੀ ਆਪ ਕਰ ਰਹੇ ਆ, ਸਕੂਲਾਂ ਵਿੱਚ ਕਿਤਾਬਾਂ ਵੰਡ ਰਹੇ ਸੀ। ਇਸ ਤੋਂ ਵਧੀਆ ਗੱਲ ਕੋਈ ਹੋ ਨਹੀਂ ਸਕਦੀ। ਗੁਰੂ ਨਾਨਕ ਦੇਵ ਸਾਹਿਬ ਦੀ ਧਰਤੀ ਸੁਲਤਾਨਪੁਰ ਲੋਧੀ, ਸ੍ਰੀ ਬੇਰ ਸਾਹਿਬ ਦੀ ਧਰਤੀ ਤੇ ਇਹਨਾਂ ਲੋਕਾਂ ਨਾਲ, ਇਹਨਾਂ ਸੰਸਥਾ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ। ਸੋ ਅਸੀਂ ਜਿਸ ਤਰ੍ਹਾਂ ਜ਼ਿਕਰ ਕੀਤਾ ਸੀ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਅੱਜ 556ਵਾਂ ਪ੍ਰਕਾਸ਼ ਪੁਰਬ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਸੁਲਤਾਨਪੁਰ ਲੋਧੀ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੀ ਧਰਤੀ ਤੇ ਦੂਰੋਂ ਦੂਰੋਂ ਸੰਗਤ ਜਿਹੜੀ ਹੈ ਉਹ ਇੱਥੇ ਪਹੁੰਚੀ ਹੋਈ ਹੈ। ਬਹੁਤ ਵੱਡੀ ਗਿਣਤੀ ਵਿੱਚ ਸੰਗਤ ਨਤਮਸਤਕ ਹੋਣ ਲਈ ਇੱਥੇ ਆ ਰਹੀ ਹੈ। ਸੋ ਦ੍ਰਿਸ਼ ਜਿਹੜਾ ਤੁਸੀਂ ਦੇਖ ਸਕਦੇ ਆ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਾਣ ਦੇ ਲਈ ਸੰਗਤ ਜਿਹੜੀ ਹੈ ਉਹ ਪਹੁੰਚ ਰਹੀ ਹੈ। ਸੋ ਦ੍ਰਿਸ਼ ਆਪਣੇ ਆਪ ਦੇ ਵਿੱਚ ਇਹ ਬਹੁਤ ਵੱਡਾ ਹੈ, ਕਿਉਂਕਿ ਕੁਝ ਸਮਾਂ ਪਹਿਲਾਂ ਇੱਥੋਂ ਨਗਰ ਕੀਰਤਨ ਨਿਕਲ ਕੇ ਹਟਿਆ। ਗੁਰੂ ਨਾਨਕ ਦੇਵ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲਣ ਦਾ ਲੋਕ ਜਿਹੜੇ ਆ ਉਹ ਯਤਨ ਕਰਦੇ ਆ। ਬਾਬੇ ਨਾਨਕ ਦੀ ਬਾਣੀ ਵਿੱਚ ਚਾਹੇ ਵਾਤਾਵਰਨ ਦੀ ਗੱਲ ਹੋਵੇ, ਚਾਹੇ ਲੋਕਾਂ ਦੀ ਗੱਲ ਹੋਵੇ, ਇਨਸਾਨੀਅਤ ਦੀ ਗੱਲ ਹੋਵੇ, ਉਹ ਸਾਫ਼ ਦੇਖਣ ਨੂੰ ਮਿਲਦੀ ਹੈ। ਤੇ ਇਸੇ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਇਹ ਪ੍ਰਕਾਸ਼ ਪੁਰਬ ਹੈ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਜਿੱਧਰਲੇ ਪਾਸੇ ਵੀ ਉਧਰ ਵੀ ਸੰਗਤ ਹੀ ਸੰਗਤ ਨਜ਼ਰ ਆ ਰਹੀ ਹੈ, ਸਾਰੇ ਪਾਸੇ ਹੀ ਸੰਗਤ ਹੀ ਸੰਗਤ ਨਜ਼ਰ ਆ ਰਹੀ ਹੈ। ਸੋ ਇੱਧਰ ਨਗਰ ਕੀਰਤਨ ਨਿਕਲ ਰਿਹਾ ਸੀਗਾ ਤੇ ਉਸ ਤੋਂ ਬਾਅਦ ਬਹੁਤ ਸਾਰੇ ਲੋਕ ਜਿਹੜੇ ਦੂਰੋਂ ਦੂਰੋਂ ਇੱਥੇ ਪਹੁੰਚੇ ਆ ਤੇ ਉਹ ਵੀ ਪਹੁੰਚ ਰਹੇ ਨੇ। ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਹੈ ਗੁਰੂ ਸਾਹਿਬ ਦੀ ਧਰਤੀ ਤੇ ਹਰ ਸਾਲ ਦੀ ਤਰ੍ਹਾਂ ਹੀ ਪਹੁੰਚਦੀ ਹੈ ਤੇ ਇਸ ਵਾਰ ਵੀ ਪਹੁੰਚੇ ਹੋਏ ਨੇ। ਸੋ ਦੇਖਿਆ ਅੱਜ ਕਿਸ ਹਿਸਾਬ ਦੇ ਨਾਲ ਸ੍ਰੀ ਬੇਰ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ 556ਵਾਂ ਪ੍ਰਕਾਸ਼ ਪੁਰਬ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਨਗਰ ਕੀਰਤਨ ਸਜਾਏ ਗਏ ਸੀ, ਉਸ ਤੋਂ ਬਾਅਦ ਲੰਗਰ ਦੇ ਖਾਸ ਪ੍ਰਬੰਧ ਸੀ। ਅਸੀਂ ਬਹੁਤ ਸਾਰੇ ਲੋਕਾਂ ਨਾਲ ਗੱਲਬਾਤ ਵੀ ਕੀਤੀ ਹੈ ਕਿ ਇਸ ਹਿਸਾਬ ਨਾਲ ਕਿਤਾਬਾਂ ਦਾ ਲੰਗਰ ਸੀ, ਚਾਹੇ ਵਾਤਾਵਰਨ ਦੀ ਗੱਲ ਕੀਤੀ ਗਈ ਹੈ। ਸੋ ਬਿਲਕੁਲ ਜੀ ਚੰਗਾ ਲੱਗਿਆ ਹਰ ਸਾਲ ਦੀ ਤਰ੍ਹਾਂ ਇੱਥੇ ਆ ਕੇ ਤੇ ਬਹੁਤ ਬਹੁਤ ਵਾਰ ਜਿਸ ਤਰ੍ਹਾਂ ਅਕਸਰ ਹੀ ਹੁੰਦਾ ਕਿ ਗੁਰੂ ਨਾਨਕ ਦੇਵ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲਣ ਦੀ ਗੱਲ ਕੀਤੀ ਜਾਂਦੀ ਹੈ, ਅੱਜ ਵੀ ਉਹ ਗੱਲ ਇੱਥੇ ਦੇਖਣ ਨੂੰ ਮਿਲੀ। ਉਮੀਦ ਕਰਦੇ ਤੁਹਾਨੂੰ ਅੱਜ ਦਾ ਇਹ ਖਾਸ ਪ੍ਰੋਗਰਾਮ ਜ਼ਰੂਰ ਪਸੰਦ ਆਇਆ ਹੋਣਾ। ਮੈਨੂੰ ਨਵਜੀਤ ਨੂੰ ਦਿਓ ਆਗਿਆ, ਦੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ।